ਸਭ ਤੋਂ ਪਹਿਲਾਂ ਤਾਂ ਮੈਂ ਖਹਿਰਾ ਸਾਹਿਬ ਦਾ ਧੰਨਵਾਦ ਕਰਦਾ। ਉਹਨਾਂ ਨੇ ਜੋ ਕੁਝ ਵੀ ਕਿਹਾ, ਉਹਨਾਂ ਦਾ ਧੰਨਵਾਦ ਹੈ, ਜੇ ਉਹ ਸੱਚ ਦਾ ਸਾਥ ਦੇਣਗੇ। ਮਗਰ ਇੱਕ ਅਫਸੋਸ ਦੀ ਗੱਲ ਇਹ ਹੈ ਕਿ ਇਹ ਹਾਲਾਤ ਪੈਦਾ ਹੋਏ, ਫੇਰ ਰਿਅਲਾਈਜੇਸ਼ਨ ਹੋਈ। ਇਹ ਜਿਹੀ ਪੋਲਿਟਿਕਸ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ। ਮੈਂ ਵੀ ਕਮਿਟਡ ਹਾਂ ਇਸ ਗੱਲ 'ਚ। ਮੈਂ ਪਹਿਲਾਂ ਹੀ ਕਮਿਟਮੈਂਟ ਆਪਦੀ ਸ਼ੋਅ ਕਰਤੀ ਸੀ ਖਹਿਰਾ ਸਾਹਿਬ ਦੇ ਮਾਮਲੇ 'ਚ ਕਿ ਉਹਨਾਂ ਨਾਲ ਸਿਰਫ because ਹੀ ਇਹ ਭਗਵੰਤ ਮਾਨ ਦੇ ਖਿਲਾਫ ਇਸ਼ੂ ਉਠਾਉਂਦੇ ਆ ਤਾਂ ਉਹਨਾਂ ਦੇ ਨਾਲ ਇਹ ਕੁਝ ਹੋਇਆ। ਸਾਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਨਵਜੋਤ ਸਿੰਘ ਸਿੱਧੂ ਕਹਿ ਰਹੇ ਹੈ, ਮਨਪ੍ਰੀਤ ਸਿੰਘ ਬਾਦਲ ਕਹਿ ਗਏ ਹੈ, ਚੰਗੇ ਚੰਗੇ ਆਲਾ ਲੀਡਰ ਕਹਿ ਗਏ ਹੈ, ਜਿਹੜੇ ਰਾਤ ਦੇ ਹਨੇਰੇ ਘੁੱਟਨਿਆਂ ਦੇ ਬਲ ਡਿੱਗ ਜਾਣ, ਸੌਦਾ ਕਰ ਜਾਣ, ਉਹ ਇਕੱਲੇ ਭਗਵੰਤ ਮਾਨ ਨੂੰ ਚੰਗੇ ਲੱਗਦੇ, ਜਿਹੜਾ ਕੋਈ ਗੱਲ ਉਠਾਵੇ ਉਹ ਨਹੀਂ ਚੰਗੇ ਲੱਗਦੇ। ਔਰ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ, ਹਰ ਤਰੀਕੇ ਦਾ ਝੂਠਾ ਕੇਸ ਬਣਾ ਰਹੇ। ਦੇਖੋ, ਇੱਕ ਗੱਲ ਦੀ ਉਹਨਾਂ ਨੇ ਜਿਹੜੀ ਕਬੂਲ ਕੀਤੀ, ਮੈਂ ਉਹਦਾ ਵੀ ਧੰਨਵਾਦ ਕਰਦਾ ਕਿ ਬਾਦਲ ਸਾਹਿਬ ਦੇ ਵੇਲੇ ਇਹ ਸਾਰਾ ਇਸ਼ੂ ਉੱਠਿਆ ਸੀ, ਮਗਰ ਬਾਦਲ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਸੀਗਾ ਕਿ ਨਹੀਂ, ਇਹ ਕੇਸ ਮੇਰੇ ਹੁੰਦੇ ਹੋਏ ਇਹ ਕੇਸ ਨਹੀਂ ਬਣਨਾ, because ਵਿਰੋਧਤਾ ਵਿਚਾਰਧਾਰਾ ਆਪ ਦੀ ਥਾਂ, but this kind of politics. ਔਰ ਇਹ ਕੇਵਲ ਇਹਨਾਂ ਦੇ ਮਸਲੇ 'ਚ ਨਹੀਂ, ਇਹ ਮਸਲਾ ਉੱਠਿਆ ਸੀ ਆਪਣਾ ਇਹਦਾ ਰਾਜੇ ਵੜਿੰਗ ਦਾ ਵੀ। ਇਹਨੇ ਤੁਹਾਨੂੰ ਯਾਦ ਹੋਣਾ, ਇਹ ਤਾਂ ਛੇਤੀ ਭਾਊ ਰੋ ਪੈਂਦਾ ਹੈ, ਰੋਣ ਘਬਰਾਉਣ ਵਾਲੀ ਐਡੀ ਗੱਲ ਨਹੀਂ। ਹੁਣ ਵੀ ਕਹਿੰਦੇ ਇਹੋ ਜਿਹਾ ਹੀ ਕੰਮ ਹੋਇਆ ਜਿਹੜਾ, ਮਤਲਬ ਉਹ ਜਿਹੜੀ ਗੱਲ ਸਿੱਧੂ ਸਾਹਿਬ ਕਰ ਰਹੇ, ਉਹ ਵੀ ਮਸਲਾ ਗੱਲ ਤਾਂ ਰੋਣ ਵਾਲੀ ਆ ਕਿ ਮੈਨੂੰ ਨਾ ਹੱਥ ਲਾਈਂ, ਮੇਰੇ ਤੋਂ ਜੋ ਮਰਜ਼ੀ ਕਰਾ ਲਈਂ। ਉਦੋਂ ਵੀ ਵਿਧਾਨ ਸਭਾ 'ਚ ਰੋਇਆ ਸੀ, ਤੁਹਾਡੇ ਸਾਹਮਣੇ ਹੀ ਸੀ। ਭਾਈ, ਸਾਡੇ ਤੇ ਉਹੀ ਕੁਝ ਹੋਇਆ। ਮੈਂ ਤਾਂ 6 ਮਹੀਨੇ ਪਹਿਲਾਂ ਕੱਟ ਕੇ ਆਇਆ, ਮੇਰੇ ਨਾਲ ਤਾਂ ਕਿੰਨੇ
Subscribe to One India channel and never miss an update.